ਇਹ ਸ ਮੇਰੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ ਜਿੱਥੇ ਬਠਿੰਡਾ ਦੇ ਵਿੱਚ ਵਿਜਨਸ ਟੀਮ ਨੇ ਤਰਵੰਡੀ ਸਾਬੋ ਦੇ ਵਿੱਚ ਐਨਟੀਐਫ ਦੇ ਇੱਕ ਅਸਈ ਅਤੇ ਉਦੇ ਇੱਕ ਨਿਜੀ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ ਮੇਰੀ ਜਾਣਕਾਰੀ ਦੇ ਮੁਤਾਬਿਕ ਐਨਆਰੋਪੀਆ ਦੇ ਵੱਲੋਂ ਇੱਕ ਐਫਆਰ ਦੇ ਵਿੱਚ આરોપી ਪੱਖ ਦੀ ਜਮ੍ਹਾਂ ਤਰਾਸ਼ੀ ਦੇ ਵਿੱਚ ਪੈਸੇ ਅਤੇ ਸੋਨਾ ਦੇਣ ਦੇ ਬਦਲੇ 1 ਲੱਖ 5000 ਰੁਪਏ ਰਿਸ਼ਵਤ ਦਿੱਤੀ ਸੀ ਜਿਨ੍ਹਾਂ ਦੇ ਚਲਦੇ ਆ ਅੱਜ ਵੀਨਸਰ ਟੀਮ ਨੇ ਵੱਡੀ ਕਾਰਵਾਈ ਕੀਤੀ ਅਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮਰਨਾ ਜੈ ਸਿੰਘਾ ਜੀ ਐਕ ਸਰਪੰਚ ਪਿੰਡ ਦਾ ਹੈ। ਸਰਪੰਚ ਸਾਹਿਬ ਕੀ ਕਾਰਨ ਤੇ ਵੀਨਸਰ ਦਫ਼ਤਰ ਦੇ ਬਾਹਰ ਖੜੇ ਸੀ? ਕਾਰਨ ਇਹ ਹੈ ਸਰਪ ਜੀ ਜੋ ਸਾਡੇ ਮੇਰੇ ਬੇਟੇ ਤੇ ਇੱਕ ਇਹਨਾਂ ਦੇ ਬੇਟੇ ਦੇ ਨਜਾਇਜ਼ ਇਨਵੱਟੇ ਦਿੱਤਾ ਸੀਗਾ। ਬਾਅਦ 'ਚ ਦੇ ਕੇ ਨਜਾਇਜ਼ ਸਦ ਪੈਸੇ ਮੰਗੀ ਸੀ ਇਹਨਾਂ ਨੇ ਤੇ ਜੋ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤਾਂ ਇਹਨਾਂ ਜੀ ਲੈਸ ਨਾਲੋਂ ਖੜੇ। ਤੁਸੀਂ ਮਦਈਏ ਉਸ ਮਾਮਲੇ ਦੀ। ਹਾਂ ਜੀ ਮਦਈਏ ਮਾਮਲੇ। ਕਿੰਨੇ ਪੈਸੇ ਮੰਗੇ ਸੀ ਕਿੰਨੇ ਦਿੱਤੇ? 2 ਲੱਖ ਰੁਪਏ ਮੰਗਾ ਸੀਗਾ। ਤੇ ਲੱਖ ਰੁਪਏ ਮੈਂ ਤੋ ਲੈ ਗਿਆ ਇਹਦੇ ਕੋਲ ਸੋਨਾ ਸੀਗਾ ਗੋਲ ਬਗੈਰਾ ਸੀਗਾ ਉਹ ਹਲੇ ਕਵਰ ਪਰਸਾਸਨ ਲੱਗਿਆ ਹੈ ਬੀਨੈਸ ਨੂੰ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਕਿੰਨੇ ਕੇ ਪੈਸੇ ਦਾ ਸੋਨਾ ਸੀ ਔਰ ਕਿੰਨੀ ਕਮਾਉਂ ਸੀ ਤੁਹਾਡੀ ਜਿਹੜੀ ਜਿਹੜਾ ਸੋਨਾ ਹੈਗਾ 5 ਲੱਖ ਦਾ ਸੋਨਾ ਦਾ ਬਿਟੇ ਅੰਦਰ ਚੇਨਿੰਗ ਬੰਗੇ ਤਾਂ ਨੇ ਬਿਟੇ ਸੀਗੇ ਚੈਨ ਇਸ ਹੋਣ ਗਿਆ ਕੜਾ ਸੀਗਾ ਉਹ ਕੁਛ ਚਾਂਦੀ ਦਾ ਸੀਗਾ ਮਾਣਾ ਬਚ ਪਾਇਆ ਸੀਗਾ ਤੇ ਕੁਛ ਮਾਉਂਸੀ ਇਹਨਾਂ ਦਾ ਕਪੜਾ ਇੱਕ ਕਾਰੋਬਾਰਾ ਤੋਂ ਹੁੰਦਾ ਇਹਨਾਂ ਦਾ ਆਦੀ ਸੀਗੀ ਉਹ ਵੀ ਉਹਨਾਂ ਕੋਲ ਆਜੀ

ਇਹ ਸਾਡੇ ਅੰਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ਐਸਐਸਏ ਤਾਇਨਾਤ ਸੀਗਾ ਜਿਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ ਇਹਨਾਂ ਨੇ ਇੱਕ ਐਨਡੀਪੀ ਸੈਕਟਰ ਦਾ ਮੁਕਦਮਾ ਗੁਰਪਿਆਰ ਸਿੰਘ ਸਨੋਫ ਹਜਾਇਬ ਸਿੰਘ ਦੇ ਖਿਲਾਫ ਦਰਜ ਕੀਤਾ ਸੀਗਾ ਉਹਦੇ ਵਿੱਚ ਕੁਝ ਪੈਸੇ ਤੇ ਜਿਹੜੇ ਆਪਣੇ ਦਾ ਕੋਲ 골ਡ ਬਰਾਉਂਡ ਹੋਇਆ ਸੀਗਾ ਉਹਨਾਂ ਕੋਲੇ ਉਹ 골ਡ ਇਹਨਾਂ ਨੇ ਆਣਾ ਵੇਚਦੇ ਆਪਦੇ ਕੋਲੇ ਰੱਖ ਲਿਆ ਫਾਈਲ ਦੇ ਵਿੱਚ ਨਹੀਂ ਸੀ ਪਾਇਆ ਗੋਲਡ ਬਾਕਸ ਕਰਨ ਦੇ ਵਿਚਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਪਹਿਲਾਂ 2 ਲੱਖ ਦੀ ਕੀਤੀ ਸੀ ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ ਤਾਂ ਉਹ ਬੰਦਾ ਦੇਣਾ ਨਿਸਚਾ ਤਾਂ ਸਾਡੇ ਕੋਲ ਅਪਰੋਚ ਕੀਤਾ ਜੈਪ ਸਿੰਘ ਵਦਈ ਨੇ ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟ੍ਰੈਵਲ ਆਇਆ ਤੇ ਟ੍ਰੈਵਲ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਆਰਮ ਸਿੰਘ ਸੀਗਾ ਉਹਨੂੰ ਮੌਕੇ ਤੇ ਅਸੀਂ 1 ਲੱਖ 5000 ਦੀ ਰਕਮ ਨਾਲ ਰੈੱਡ ਹੈਂਡਰਡ ਆ ਰਾਉਂਡ ਅਪ ਕੀਤਾਗਾ ਇਹ ਅੰਤਰੰਤੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ ਉਹ ਵੀ ਆ ਉਸੇ ਉਸੇ ਟਾਈਮੇ ਅਸੀਂ ਕਾਰਵਾਈ ਕਰਦੇ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ ਗਿਆ ਇਹ ਐਸਏ ਹੀ ਤਨਾਦ ਕਿਤੇ ਸਾਰੇ ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ ਬਠਿੰਡਾ ਦੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ ਇੱਥੇ ਪੋਸਟਡ ਹੈ ਜੀ ਪ੍ਰਾਈਵੇਟ ਬੰਦੇ ਵੀ ਲੈਂਦੇ ਜੀ ਤੇ ਪੈਸੇ ਵੀ ਲੈਂਦੇ ਆ ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ ਜਿਹਦਾ ਡਰਾਈਵਰ ਹੈਗਾ ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਬੀਬਲਿਅਸ ਇਨਵੈਸਟੀਗੇਟ ਕਰ ਰਹੇ ਆ ਕਿ ਇਹਦਾ ਕੀ ਲਿੰਕ ਹੈ ਕਹਿੰਦੇ ਨਾਲ ਇਹ ਆਈਓ ਆਕਸੀਸ ਕੇਸ ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ਇਹ ਸੀ ਮੇਜਰ ਸਿੰਘ ਆਈਓਰ ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸਬੰਧ ਵਿੱਚ ਜਿਹੜਾ 골ਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼ ਉਹ ਸੀ ਇਨਵੈਸਟੀਗੇਟ ਕਰ ਰਹੇ ਕਿੰਨਾ 골ਡ ਸੀਗਾ ਕਿੰਨੇ 골ਡ ਦਾ ਵਿਚੰਦ ਗ੍ਰੰਥ ਇਹਨੂੰ ਬਾਕਸ ਕਰਨ ਦਾ ਕੀ ਲੈ ਰਹੇ ਸੀ ਸੈਕੰਡ ਕਾਰਨ ਕੀ ਹੈ ਸਰ ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ ਮੇਰਾ ਭਤੀਜਾ ਉਹ ਕੱਪੜੇ ਦੀ ਦੁਕਾਨ ਹੈ ਧੇਰ ਵਿਖੇ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ ਬਹੁਤ ਵੱਡਾ ਸ਼ੋਰੂਮ ਹੈ 13 ਮਲਾਜ਼ਮ ਤਾਂ ਅਸੀਂ ਨੌਕਰੀ ਤੇ ਰੱਖੇ ਹੋਏ ਨੇ ਪਰ ਜਿਹੜਾ ਹੈਗਾ ਐਸਟੀਐਫ ਇਹਨਾਂ ਨੇ ਬਣਾਈ ਆ ਪੰਜਾਬ ਸਰਕਾਰ ਨੇ ਉਹਨਾਂ ਨੇ ਇੱਕ ਜਾਲੀ ਸਾਜਿਸ਼ ਵਾਚ ਕੇ ਸਾਡੇ ਬੱਚਿਆਂ ਨੂੰ ਪੜ੍ਹ ਸਭ ਤੇ ਮੱਥਾ ਟੇਕਣ ਆਏ ਆ ਇਹਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ ਰਾਸਤੇ 'ਚ ਰੁਕ ਕੇ ਪੀਜ਼ਾ ਹਟ ਦੇ ਪੀਜ਼ਾ ਖਾਣ ਲੱਗੇ। ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਟੇ ਦੇ ਕੇਸ ਦੇ ਵਿੱਚ ਅਨਵੋਲਵ ਕੀਤਾ। ਬਾਅਦ ਵਿੱਚ ਇਹਨਾਂ ਨੇ ਕੀ ਕੀਤਾ ਉਹ ਬੱਚਿਆਂ ਦਾ ਪਰਮਾਨੈਂਟ ਵੀ ਲਿਆ ਉਹਨਾਂ ਦੇ ਡਰਗ ਟੈਸਟ ਵੀ ਕਰਾਏ ਜਿਨ੍ਹਾਂ ਦੀ ਕੇ ਰਿਪੋਰਟ ਵੀ ਜ਼ੀਰੋ ਆਈ। ਫਿਰ ਮੇਜਰ ਸਿੰਘਰ ਨੇ ਮੇਰੇ ਨਾਲ ਸੰਪਰਕ ਕੀਤਾ। ਅੱਛੇ ਇਹਦੇਸ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ ਸਮਾਰ ਪਿਆ ਸੀ ਉਹਦੇ ਲਈ ਕਿੰਨੇ ਪੈਸੇ ਮੰਗਦਾ ਸੀ 2 ਲੱਖ ਰੁਪਈਆ ਮੇਜਰ ਸਿੰਘ ਨੇ ਅਜੈਬ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ 7.5 ਲੱਖ ਰੁਪਈਆ ਮੇਰੇ ਨਾਲ ਮੇਰੇ ਕੋਲੇ ਵੀਡੀਓ ਰਿਕਾਰਡਿੰਗ ਹੈ ਇਹਨਾਂ ਕੋਲੇ ਵੀ ਰਿਕਾਰਡਿੰਗ ਹੈ ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਤਾਲਮੇਲ ਕੀਤਾ ਮੇਰੇ ਨਾਲ ਰਾਮ ਦਿੱਤਾ ਕੈਂਚੀਆਂ ਦੇ ਕੀਤਾ ਇਹਨਾਂ ਨਾਲ ਬਣਾ ਵਾਲੀ ਵਿਖੇ ਕਿੰਨੇ ਪੈਸੇ ਦਿੱਤੇ ਕਰੋ ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਪਰੇ ਭ੍ਰਿਸ਼ਟ ਅਧਿਕਾਰੀਆਂ ਨੂੰ ਜਿਹੜੇ ਕਿ ਆਪਦੇ ਕੋਲੋ ਹੀ ਚਿੱਟਾ ਪਾ ਕੇ ਜਿਨ੍ਹਾਂ ਦੇ ਆਪਦੇ ਬੱਚੇ ਐਨਡੀਪੀਏ ਕੇਸ ਦੇ ਵਿੱਚ ਮੇਜਰ ਸਿੰਘ ਦਾ ਇੱਕ ਬੇਟਾ ਜੇਲ੍ਹ 'ਚ ਹੈ ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ ਲੋਕਾਂ ਤੋਂ ਐਸੀ ਤਰ੍ਹਾਂ ਹੀ ਪੈਸੇ ਬਣਾਉਂਦੇ ਆ ਸਾਰਾ ਇਹਨਾਂ ਨੇ ਜਾਲ ਆਪਦਾ ਬਣਾਇਆ ਹੋਇਆ ਸੈਟੀਸਫਾਈਡ ਉਸਦੀ ਕਾਰਵਾਈ ਤੋਂ ਵੀ ਕਿ ਬਿਲਕੁਲ ਜਿਵੇਂ ਵਿਜੀਲੈਂਸ ਨੂੰ ਸ਼ਾਫਾਸ਼ੇ ਦਿੰਨੇ ਆ ਜੋ ਵਿਜੀਲੈਂਸ ਬੈਰੋ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ ਹੈ ਅਸੀਂ ਇਹਨਾਂ ਦੇ ਰੇਣੀਆ ਤਨਖਾਹਦੀਆਂ ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਸ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ ਸੀਬੀਆਈ ਵੀ ਕੀਤੀ ਕਰੇ ਐਂਟੀ ਇਨਟੈਰੋਗੇਸ਼ਨ ਸੈਂਟਰ ਹੈ ਜਿਹੜਾ ਉਹ ਉਹ ਵੀ ਇਹਦੀ ਜਾਂਚ ਕਰੇ ਔਰ ਹਾਈ ਕੋਰਟ ਦੇ ਕਿਸੇ ਸਾਫਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਕੇ ਸਾਰਿਆਂ ਨੂੰ ਬਦਨਾਮ ਕਰਦੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ ਇਹਨਾਂ ਦੇ ਉੱਤੇ ਹੋਣਾ ਚਾਹੀਦਾ ਜੀ ਕਾਰਵਾਈ ਪੂਰੀ ਚੱਜ ਕੇ ਦੂਸਰੀ ਗੱਲ ਇਹਨਾਂ ਨੇ ਇੱਕ ਜੈਲ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਹੈ ਕਿ ਤੁਹਾਡੀ ਪ੍ਰਾਪਰਟੀ ਧਾਮਾਂਗੇ ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਿਯਾਇਜ਼ ਬਣਾਈਆਂ ਹੋਈਆਂ ਇਹਨਾਂ ਦੀਆਂ ਕੋਠੀਆਂ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹ ਉਹਨੂੰ ਸੀਲ ਕੀਤਾ ਜਾਵੇ ਤਾਂ ਫਰੀਜ਼ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਗਰਮੀਤ ਸਿੰਘ ਭੋਲੂ ਸਾਫਕਾ ਸਰਪੰਚ ਪਿੰਡ ਸਾਧੂਵਾਲਾ ਭਾਰਤੀ ਕਿਸਾਨ ਜੁਗਿਆਂ ਨੇ ਲੱਖੋ ਬਾਲਦੇ ਮੈਂ ਪ੍ਰਧਾਨਾ ਜੀ